ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਥੋੜੀ ਜਿਹੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ। ਗਿਆਨੀ ਰਘਵੀਰ ਸਿੰਘ ਜਥੇਦਾਰ ਮੌਜੂਦਾ ਅਕਾਲ ਤਖਤ ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਉਹਨਾਂ ਨੂੰ ਵੈਸੇ ਤਾਂ ਇੱਕ ਬੁੱਗ ਕਿਹਾ ਜਾਂਦਾ ਹੈ, ਕਿਉਂਕਿ ਨਾਨਕਸਰ ਵਾਲਿਆਂ ਦੇ ਡੇਰਿਆਂ ਤੇ ਜਾ ਕੇ ਜਿਹੜੇ ਬੰਦੇ ਵੀਡੀਓ ਬਣਾਉਂਦੇ ਨੇ, ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਪਵਾਉਂਦੇ ਐ, ਤੇ ਉਹਨਾਂ ਦੀ ਜਥੇਦਾਰੀ ਵਾਲੀ ਕੋਈ ਔਕਾਤ ਹੁੰਦੀ ਨਹੀਂ। ਵੈਸੇ ਸਾਡੇ ਇਹਨਾਂ ਲੋਕਾਂ ਨੂੰ ਜਿਹੜੇ ਬੁੱਗ ਹੁੰਦੇ ਨੇ ਲਾ ਦਿੱਤਾ ਜਾਂਦਾ ਹੈ। ਬਹੁਤੇ ਸੱਜਣਾਂ ਨੇ ਅੱਜ ਫੋਨ ਕੀਤੇ, ਮੈਸੇਜ ਕੀਤੇ, ਕਹਿੰਦੇ ਕੋਈ ਗੱਲਬਾਤ ਕਰਿਓ। ਮੈਂ ਇੱਕ ਬੇਨਤੀ ਕਰ ਦਿੰਦਾ, ਗਿਆਨੀ ਰਘਵੀਰ ਸਿੰਘ ਜਿਹੜੇ ਜਥੇਦਾਰ ਨੇ, ਉਹ ਸ਼੍ਰੋਮਣੀ ਕਮੇਟੀ ਜਿਹੜੇ ਪ੍ਰਧਾਨ ਨੇ ਜਿਨ੍ਹਾਂ ਨੇ ਅਸਤੀਫਾ ਦਿੱਤਾ ਹੈ, harjindersinghdhami, Hoshiarpur ਵਿਖੇ ਉਹਨਾਂ ਦੀ ਰਿਹਾਇਸ਼ ਤੇ ਮਿਲਣ ਵਾਸਤੇ ਗਏ। ਜੇ ਇੱਕ ਗਾਣਾ ਫਿੱਟ ਕਰਨਾ ਹੋਵੇ, ਜੇ ਆਪਾਂ ਦੋਨੇ ਰੁੱਸ ਗਏ ਮਨਾਊ ਕੌਣ ਵੇ, ਜਾਣੀ ਕਿ ਰੁੱਸੇ ਨੂੰ ਮਨਾਉਣ ਵਾਸਤੇ ਗਏ। ਹੁਣ ਔਕਾਤ ਕੀ ਹੈ ਇਹਨਾਂ ਦੀ, ਥੋੜਾ ਜਿਹਾ ਇਹ ਸੁਣਿਓ ਧਿਆਨ ਦੇ ਨਾਲ। ਇੱਕ ਟਰੱਕ ਡਰਾਈਵਰ ਦੀ ਇੰਟਰਵਿਊ ਹੋਈ ਕੈਨੇਡਾ ਦੇ ਵਿੱਚ, ਤੇ ਜਦੋਂ ਉਹ ਦਫ਼ਤਰ ਜਾ ਰਿਹਾ ਸੀ ਨਾ ਇੰਟਰਵਿਊ ਦੇਣ ਵਾਸਤੇ, ਉਹਨੇ ਥੋੜੀ ਜਿਹੀ ਆਪਣੀ ਅਕਲ ਵਰਤੀ ਵੀ ਸ਼ਾਇਦ ਦਫ਼ਤਰ ਵਾਲੇ ਜਿਹੜੇ ਨੇ ਇੰਟਰਵਿਊ ਲੈਣੀ ਹੈ ਮੈਨੂੰ ਕਹਿਣਗੇ ਬੜਾ ਸਿਆਣਾ ਡਰਾਈਵਰ ਹੈ। ਰਸਤੇ ਦੇ ਵਿੱਚ ਜੇ ਕੇਲੇ ਦਾ ਸਿਲਕ ਪਿਆ ਸੀ, ਉਹ ਚੱਕ ਕੇ ਉਹਨੇ ਡਸਟਬਿਨ ਵਿੱਚ ਪਾਇਆ। ਜੇ ਕਿਤੇ ਡਿਸਪੋਜ਼ਲ ਕੌਫੀ ਦਾ ਕੱਪ ਪਿਆ ਸੀ, ਉਹ ਚੱਕ ਕੇ ਡਸਟਬਿਨ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ। ਦੋ ਤਿੰਨ ਇੱਦਾਂ ਇਨਸੀਡੈਂਟ ਹੋਏ। ਉਹ ਰਸਤੇ ਵਿੱਚ ਜਿਹੜਾ ਵੀ ਸਮਾਨ ਪਿਆ ਸੀ ਚੱਕ ਕੇ, ਉਹ ਕਚਰਾ ਜਿਹੜਾ ਹੁੰਦਾ ਕੋਸ਼ਿਸ਼ ਕਰਦਾ ਕਿ ਮੈਂ ਗਾਰਬੇਜ ਦੇ ਵਿੱਚ, ਡਸਟਬਿਨ ਵਿੱਚ ਪਾ ਦੇਵਾਂ ਵੀ ਮੈਨੂੰ ਚੰਗਾ ਕਹਿਣ ਵੀ ਬੜਾ ਵਧੀਆ ਸੁਲਝਿਆ ਹੋਇਆ ਬੰਦਾ। ਜਦੋਂ ਗਿਆ ਨਾ ਦਫ਼ਤਰ ਦੇ ਵਿੱਚ ਇੰਟਰਵਿਊ ਲੈਣ ਵਾਸਤੇ, ਬੈਠੇ ਨੇ ਮਾਲਕ, ਉਹ ਕਹਿੰਦੇ ਤੁਹਾਡੀ ਜੌਬ ਕੀ ਹੈ? ਕਹਿੰਦਾ ਜੀ ਟਰੱਕ ਡਰਾਈਵਰ। ਕਿੰਨੀ ਤਨਖਾਹ ਹੋਣੀ ਚਾਹੀਦੀ ਹੈ? ਉੱਥੇ ਜਾਣੀ ਕਿ ਸੈਂਟ ਦੇ ਹਿਸਾਬ ਨਾਲ ਜਾਂ ਕਹਿ ਲਈਏ ਡਾਲਰ ਦੇ ਹਿਸਾਬ ਨਾਲ, ਕਿਲੋਮੀਟਰ ਦੇ ਹਿਸਾਬ ਦੇ ਨਾਲ ਉਹਨਾਂ ਦੀ ਪੇ ਹੁੰਦੀ ਹੈ। ਉਹਨੇ ਕਹਿ ਦਿੱਤਾ ਜੀ, ਕਹਿੰਦਾ ਮਹੀਨੇ ਕੁ ਦਾ ਸੱਤ ਅੱਠ ਹਜ਼ਾਰ ਡਾਲਰ ਬਣਦਾ, ਉਨੀ ਕੁ ਮੇਰੀ ਯੋਗਤਾ ਹੈ। ਉਹ ਕਹਿੰਦੇ ਫਿਰ ਜਿਹੜਾ ਆ ਗਾਰਬੇਜ ਦੇ ਵਿੱਚ ਕਿਤੇ ਕੱਪ ਚੱਕ ਕੇ ਪਾਤਾ, ਕਿਤੇ ਸਿਲਕਾ ਚੱਕ ਕੇ ਪਾਤਾ, ਇਹ ਤੇਰੀ ਜੌਬ ਹੈ? ਉਹ ਕਹਿੰਦੇ ਅਸੀਂ ਕਲੀਨਿੰਗ ਵਾਸਤੇ, ਸਫਾਈ ਵਾਸਤੇ ਬੰਦਾ ਰੱਖਿਆ ਹੋਇਆ, ਤੇਰੀ ਜੌਬ ਤਾਂ ਟਰੱਕ ਡਰਾਈਵਰ ਦੀ ਹੈ ਨਾ। ਹੁਣ ਜੇ ਜਥੇਦਾਰਾਂ ਦੀ ਔਕਾਤ ਵੇਖਣੀ ਹੋਵੇ ਨਾ, ਉਹ ਜਿਹੜੀ ਮੈਂ ਗੱਲ ਤੁਹਾਨੂੰ ਸਾਂਝੀ ਕੀਤੀ ਹੈ ਟਰੱਕ ਡਰਾਈਵਰ ਦੀ ਜੌਬ ਵਾਲੀ, ਇੰਟਰਵਿਊ ਵਾਲੀ, ਇਹਨਾਂ ਤੇ ਢੁੱਕਦੀ ਹੈ। ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਅਸੀਂ ਜਥੇਦਾਰ ਹਾਂ।
ਸਾਡਾ ਇਹ ਕੰਮ ਥੋੜ੍ਹੀ ਹੈ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰੁੱਸ ਜੇ, ਉਹਨੂੰ ਅਸੀਂ ਘਰੇ ਜਾਈਏ ਮਨਾਉਣ ਵਾਸਤੇ। ਔਰ ਜਦੋਂ ਕਿਤੇ ਕੋਈ ਵੱਡਾ ਧਰਨਾ ਲੱਗਦਾ ਨਾ, ਇਹ ਪਤਾ ਕੀ ਕਹਿੰਦੇ ਆ? ਕਹਿੰਦੇ ਨਹੀਂ ਲੈ ਅਸੀਂ ਡੀਸੀ ਨੂੰ ਜਾ ਕੇ ਮੰਗ ਪੱਤਰ ਦੇਈਏ, ਸਾਡਾ ਕੋਈ ਰੁਤਬਾ ਹੈ, ਅਸੀਂ ਜਥੇਦਾਰ ਹਾਂ। ਹੁਣ ਤੂੰ ਗਿਆਨੀ ਰਘਵੀਰ ਸਿੰਘ, ਮੈਂ ਤੂੰ ਤਾਂ ਕਹਿ ਰਿਹਾ ਕਿਉਂਕਿ ਤੂੰ ਬੁੱਗ ਹੈ, ਤੂੰ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਵਾਸਤੇ ਜਾਂਦਾ ਹੈ। ਅੱਛਾ, ਫੇਰ ਜਦੋਂ ਬਾਹਰ ਆ ਜਾਂਦੇ ਆ ਨਾ, ਮੀਡੀਆ ਸਾਹਮਣੇ ਆਉਂਦਾ, ਕਹਿੰਦੇ ਜੀ ਚਰਚਾਵਾਂ ਛਿੜੀਆਂ ਨੇ, ਤੁਹਾਡੀਆਂ ਸੇਵਾਵਾਂ ਵੀ ਖਤਮ ਕੀਤੀਆਂ ਜਾ ਸਕਦੀਆਂ ਨੇ। ਕਹਿੰਦਾ ਮੇਰਾ ਤਾਂ ਸਮਾਨ ਪੈਕ ਕੀਤਾ ਹੋਇਆ। ਅੱਛਾ, ਇੱਕ ਬੇਨਤੀ ਸੁਣੋ ਧਿਆਨ ਦੇ ਨਾਲ, ਇਹਨਾਂ ਦੇ ਪਿੱਛੇ ਕੌਣ ਖੜਾ ਹੈ, ਇਹਨਾਂ ਤੋਂ ਅਸਤੀਫੇ ਕੌਣ ਮੰਗਦਾ ਹੈ, ਇਹਨਾਂ ਦੀਆਂ ਸੇਵਾਵਾਂ ਕੌਣ ਖਤਮ ਕਰਦਾ ਹੈ? ਇਹ ਹਰਾਮਖੋਰ ਮੀਡੀਆ ਸਾਹਮਣੇ ਬਿਲਕੁਲ ਨਾਂ ਨਹੀਂ ਲੈਂਦੇ ਵੀ ਪਿੱਛੇ ਸਾਡੇ ਕੌਣ ਖੜਾ ਹੈ, ਸਾਨੂੰ ਉਹਦੇ ਤੇ ਕੌਣ ਹਟਾ ਰਿਹਾ, ਨਾਂ ਨਹੀਂ ਲੈਂਦੇ। ਹਾਲਾਂਕਿ ਸਭ ਨੂੰ ਪਤਾ ਹੈ ਵੀ ਬਾਦਲ ਲਾਣਾ ਪਿੱਛੇ ਖੜਾ, ਨਰੈਣੂ ਮਹੰਤ ਪਿੱਛੇ ਖੜੇ ਨੇ, ਇਹ ਉੱਥੇ ਨਾਂ ਲੈਂਦੇ ਹੀ ਨਹੀਂ। ਜਦੋਂ ਪਾਸੇ ਕਰ ਦਿੱਤੇ ਫਿਰ ਅਕਾਲੀ ਫੂਲਾ ਸਿੰਘ ਬਣ ਕੇ ਸਾਹਮਣੇ ਆਉਣਗੇ ਵੀ ਹੁਣ ਤੁਸੀਂ ਕਿਉਂ ਨਹੀਂ ਬੋਲਦੇ। ਦੂਜੀ ਗੱਲ ਹੋਰ ਨੋਟ ਕਰਿਓ, ਇਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਸਾਡਾ ਬੈਗ ਤਿਆਰ ਹੈ ਜੀ, ਜੇ ਸਾਡੇ ਛੁੱਟੀ ਕਰ ਦੇਣਗੇ ਅਸੀਂ ਘਰੇ ਚਲੇ ਜਾਵਾਂਗੇ, ਇੱਦਾਂ ਕਹਿੰਦੇ ਆ ਨਾ। ਜਿਹੜੀ ਮੈਂ ਹੁਣ ਗੱਲ ਕਹਿਣੀ ਹੈ, ਮੈਂ ਕਿਉਂ ਕਹਿਣਾ ਵੀ ਇਹ ਮੰਗ ਖਾਣੇ ਨੇ, ਇਹ ਬੋਲ ਨਹੀਂ ਸਕਦੇ, ਇਹ ਕਿੰਨੇ ਗੁਲਾਮ ਨੇ। ਜਿਹੜਾ ਵੀ ਜਥੇਦਾਰ ਇੱਕ ਵਾਰ ਲਾਇਆ ਜਾਂਦਾ ਹੈ ਨਾ, ਉਹ ਇਧਰੋਂ ਉਧਰੋਂ ਕਰਕੇ ਪੰਜ ਸੱਤ ਕਰੋੜ ਰੁਪਇਆ ਇਕੱਠਾ ਕਰ ਲੈਂਦਾ। ਜਦੋਂ ਇਹਨਾਂ ਦੀਆਂ ਕਰਤੂਤਾਂ ਆਉਂਦੀਆਂ ਸਾਹਮਣੇ, ਕਿਉਂਕਿ ਜਿਹੜੇ ਲਾਉਂਦੇ ਨੇ ਉਹ ਕਹਿੰਦੇ ਨੇ ਵੀ ਇੰਨਾ ਕੰਮ ਤੇਰੇ ਕੋਲੋਂ ਲੈਣਾ ਹੈ, ਪੁੱਠੇ ਸਿੱਧੇ ਕੰਮ ਤੇਰੇ ਕੋਲੋਂ ਕਰਾਉਣੇ ਨੇ, ਕਿਹਨੂੰ ਪੰਥ ਵਿੱਚੋਂ ਛੇਕਣਾ ਹੈ, ਕਿਹਦੇ ਖਿਲਾਫ ਤੂੰ ਬੋਲਣਾ ਹੈ, ਕਿਹਦੀ ਚਮਚਾਗਿਰੀ ਕਰਨੀ ਹੈ, ਉਹ ਕੰਮ ਫਿਰ ਇਹ ਕਰਦੇ ਨਹੀਂ। ਤੇ ਜਦੋਂ ਇਹ ਕਰਦੇ ਨੇ ਉਹ ਚਾਪਲੂਸੀ, ਫਿਰ ਛਿੱਤਰ ਪੈਂਦੇ ਨੇ ਮੀਡੀਆ ਵਿੱਚੋਂ ਫਾੜ ਫਾੜ, ਫਿਰ ਇਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ। ਹਰਾਮਖੋਰ ਮੈਂ ਕਿਉਂ ਕਹਿਣਾ, ਮੀਡੀਆ ਸਾਹਮਣੇ ਬਸ ਇਹੀ ਕਹਿਣਗੇ ਕੋਈ ਨਾ ਜੀ, ਜੇ ਮੈਨੂੰ ਹਟਾਉਣਗੇ ਮੇਰਾ ਤਾਂ ਬਿਸਤਰਾ, ਮੇਰਾ ਤਾਂ ਟੇਚੀ, ਮੇਰੇ ਤਾਂ ਕੱਪੜੇ ਪੈਕ ਕੀਤੇ, ਮੈਂ ਚਲੇ ਜਾਣਾ। ਵੀ ਇਹ ਦੱਸਦਾ ਜਾਓ, ਤੁਹਾਨੂੰ ਕਹਿੰਦਾ ਕੌਣ ਹੈ ਜਾਣ ਨੂੰ, ਤੁਹਾਨੂੰ ਡਰ ਕੀ ਤੋਂ ਲੱਗਦਾ? ਜਦੋਂ ਹਟਾਤਾ ਫਿਰ ਕਹਿੰਦੇ ਕਿ ਅਸੀਂ ਅਕਾਲੀ ਫੂਲਾ ਸਿੰਘ ਵਾਲੀ ਜਥੇਦਾਰੀ ਕਰਨੀ ਹੈ। ਜਾਣੀ ਕਿ ਆਹ ਇਹਨਾਂ ਦੀ ਔਕਾਤ ਹੈ। ਹੁਣ ਮੈਂ ਬੇਨਤੀ ਕਰਨੀ ਹੈ, ਜਿਹੜੇ ਬੰਦੇ ਮੈਨੂੰ ਕਹਿੰਦੇ ਕਿ ਤੁਸੀਂ ਇੰਨਾ ਤਲਖੀ ਵਿੱਚ ਕਿਉਂ ਬੋਲਦੇ ਹੋ, ਕਿਉਂ ਨਾ ਬੋਲੀਏ ਬਈ, ਜਥੇਦਾਰ ਦੀ ਜਿਹੜੀ ਆਪਣੀ ਜੌਬ ਹੈ ਉਹ ਜੌਬ ਕਰੇ। ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਮਨਾਉਣ ਵਾਸਤੇ ਜਥੇਦਾਰ ਕਿਉਂ ਜਾਂਦਾ ਹੈ? ਜੇ ਮਨਾਉਣ ਜਾਣਾ ਹੀ ਹੈ ਤਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਾਣ, ਸਕੱਤਰ ਜਾਣ, ਬਾਦਲ ਲਾਣਾ ਆਪ ਜਾਵੇ। ਮਤਲਬ ਕਿ ਲੋਕਾਂ ਨੂੰ ਬੇਵਕੂਫ ਬਣਾਉਣਾ ਹੈ, ਲੋਕਾਂ ਨੂੰ ਗੁੰਮਰਾਹ ਕਰਨਾ ਵੀ ਦੇਖੋ ਜਥੇਦਾਰ ਸਾਹਿਬ ਆਪ ਚੱਲ ਕੇ ਗਏ ਨੇ ਘਰੇ, ਕਿਹਦੇ? ਹਰਜਿੰਦਰ ਸਿੰਘ ਧਾਮੀ ਦੇ, ਉਹਨੂੰ ਮਨਾਉਣ ਵਾਸਤੇ। ਮਤਲਬ ਕਿ ਜਿਹੜੇ ਲੋਕ ਨੇ ਮੱਥਾ ਟੇਕਣ ਵਾਲੇ ਜਾਂ ਨੀਲੀਆਂ ਪੱਗਾਂ ਵਾਲੇ ਜਾਂ ਜਿਹੜੇ ਕਹਿੰਦੇ ਅਸੀਂ ਪੰਥਕ ਆਂ, ਉਹਨਾਂ ਨੂੰ ਬੇਵਕੂਫ ਬਣਾਇਆ ਜਾਵੇ ਵੀ ਜਥੇਦਾਰ ਦਾ ਹੁਕਮਨਾਮਾ ਮੰਨੋ, ਜਿਹੜੇ ਕਿ ਆਹ ਡਰਾਮੇਬਾਜ਼ੀ ਹੈ। ਮੈਂ ਅੱਜ ਇਹ ਵੀਡੀਓ ਵਿੱਚ ਇਹ ਕਹਿਣਾ ਚਾਹੁੰਦਾ, ਜੇ ਨੀਲੀਆਂ ਪੱਗਾਂ ਵਾਲੇ ਅਕਾਲੀ ਚਾਹੁੰਦੇ ਨੇ ਵੀ ਅਸੀਂ ਸਰਕਾਰ ਬਣਾਈਏ, ਸਾਡੀ ਮਾੜੀ ਮੋਟੀ ਇੱਜ਼ਤ ਬਚੀ ਰਵੇ, ਜੇ ਚਾਹੁੰਦੇ ਨੇ ਤਾਂ ਜਿੰਨੀਆਂ ਵੀ ਡਰਾਮੇਬਾਜ਼ੀਆਂ ਕਰਦੇ ਹੋ ਨਾ, ਇਹ ਬੰਦ ਕਰ ਦਿਓ। ਲੋਕ ਬਹੁਤ ਖੁੱਲੇ ਦਿਲ ਵਾਲੇ, ਵੱਡੇ ਦਿਲ ਵਾਲੇ ਨੇ, ਲੋਕ ਤੁਹਾਨੂੰ ਕੁਛ ਨਹੀਂ ਕਹਿੰਦੇ। ਹਾਂ, ਜੇ ਇਦਾਂ ਹੀ ਹਰਾਮਖੋਰੀਆਂ ਕਰਦੇ ਰਹੋਗੇ, ਡਰਾਮੇਬਾਜ਼ੀਆਂ ਕਰਦੇ ਰਹੋਗੇ, ਤਾਂ ਹਾਲ ਬਹੁਤ ਭੈੜਾ ਹੋਣ ਵਾਲਾ ਦੋ ਹਜ਼ਾਰ ਸਤਾਈ ਦੇ ਵਿੱਚ। ਇਹ ਗੱਲ ਮੇਰੀ ਚੇਤੇ ਰੱਖ ਲਿਓ। ਪਤਾ ਸਭ ਨੂੰ ਹੈਗਾ ਵੀ ਤੁਸੀਂ ਦੋ ਹਜ਼ਾਰ ਸਤਾਈ ਵਾਸਤੇ ਇਹ ਜਿਹੜੇ ਕਹਿ ਲਈਏ ਪੁੱਠੇ ਸਿੱਧੇ ਬਿਆਨਬਾਜ਼ੀਆਂ, ਜਥੇਦਾਰ ਜਾਂਦੇ ਨੇ ਮਨਾਉਣ ਵਾਸਤੇ, ਅਸਤੀਫੇ ਦਿੱਤੇ ਜਾਂਦੇ ਨੇ, ਡਰਾਮੇਬਾਜ਼ੀਆਂ ਜਿਹੜੀਆਂ ਹੈਗੀਆਂ ਨੇ ਦੋ ਹਜ਼ਾਰ ਸਤਾਈ ਵਾਸਤੇ ਤੁਸੀਂ ਕਰ ਰਹੇ ਹੋ। ਚੰਗੇ ਰਹੋਗੇ ਜੇ ਸਾਲ ਕੁ ਚੁੱਪ ਕਰਕੇ ਬਹਿ ਜਾਓ, ਡਰਾਮੇਬਾਜ਼ੀਆਂ ਬੰਦ ਕਰ ਦਿਓ। ਲੋਕ ਫੇਰ ਵੀ ਚਾਹੁੰਦੇ ਨੇ ਕਿ ਜਿਹੜੀ ਖੇਤਰੀ ਪਾਰਟੀ ਹੈ ਨਾ ਅਸਲ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਕਿਸਾਨਾਂ ਤੇ ਮਜ਼ਦੂਰਾਂ ਦੀ ਜਿਹੜੀ ਪਾਰਟੀ ਹੈ ਨਾ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਲੋਕ ਫੇਰ ਵੀ ਬਰਦਾਸ਼ਤ ਕਰ ਲੈਣਗੇ, ਪਰ ਤੁਸੀਂ ਹਰਾਮਖੋਰੋ ਆਪਣੀਆਂ ਡਰਾਮੇਬਾਜ਼ੀਆਂ ਬੰਦ ਕਰ ਲਓ ਜੇ ਭਲੀ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।